ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ। ਬਾਈ ਜੀ, ਆਪਣਾ ਮੋਬਾਈਲ ਨੰਬਰ 7717692249, ਜੇ ਕਿਸੇ ਵੀਰ ਨੇ ਵੀਡੀਓ ਪਾਉਣੀ ਹੋਵੇ ਆਪਣੇ ਨਾਲ ਸੰਪਰਕ ਕਰੇ ਬਾਈ ਜੀ। ਤੇ ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰੋ। ਆ ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਬਾਈ ਜੀ ਇਹਨੂੰ ਜੈਤੋ ਪੈਂਦੀ ਆ। ਅੱਜ ਦੀ ਵੀਡੀਓ ਵਿੱਚ ਨਗੀਨਾ ਬਹੁਤ ਸੋਹਣੀ ਮੋਹਰਾ ਨਸਲ ਦੀ ਕਾਲੀ ਕੁੰਡੀ ਕੱਟੀ, 1.5 ਸਾਲ ਦੀ ਉਮਰ, ਤੁਹਾਡੇ ਲਈ ਲੈ ਕੇ ਬਾਈ ਜੀ ਹਾਜ਼ਰ ਹੋਏ ਆ। ਬਾਈ ਜੀ, ਬਾਕੀ ਦੀ ਬਣਦੀ ਜਾਣਕਾਰੀ ਆਪਾਂ ਬਾਈ ਜੀ ਹੋਣਾਂ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਬੁਰਜ ਹਰੀਕਾ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਨਾਮ ਜੀ?
ਨਾਮ ਮਾਨਕ ਆ ਜੀ।
ਬਾਈ ਜੀ ਦਾ ਨਾਮ ਮਾਨਕ ਸਿੰਘ ਆ, ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਬਾਈ ਜੀ ਦਾ ਜੈਤੋ ਆ ਜੀ। ਤੇ ਬਾਈ ਜੀ, ਕੀ ਡਿਟੇਲ ਆ ਕੱਟੀ ਦੀ ਜੀ?
27,000 ਰੁਪਇਆ ਜੀ।
ਅੱਛਾ, ਕੱਟੀ ਦੀ ਡਿਮਾਂਡ 27। ਡਿਟੇਲ ਕੀ ਹੈ ਜੀ ਇਹਦੀ ਮਹਾ?
ਡਿਟੇਲ 1.5 ਸਾਲ ਦੀ ਕੱਟੀ ਹੈ ਜੀ ਇਹ।
ਅੱਛਾ ਜੀ।
ਪੂਰੀ ਚੰਗੀ ਮੈਂਹ ਦੀ ਕੱਟੀ ਹੈਗੀ, 14-15 ਲੀਟਰ ਵਾਲੀ ਦੀ।
ਅੱਛਾ ਜੀ, 14-15 ਲੀਟਰ ਵਾਲੀ ਮੈਂਹ ਦੀ ਕੱਟੀ ਆ ਜੀ।
ਹਾਂਜੀ।
ਤੇ ਸੀਮਨ ਦਾ ਪਤਾ ਕਿਹੜੇ ਦੀ ਆ ਜੀ ਇਹ?
ਨਹੀਂ, ਸੀਮਨ ਨਹੀਂ ਪਤਾ ਜੀ, ਸੀਮਨ ਤਾਂ ਸਰਕਾਰੂ ਹੀ ਸੀਗਾ, ਪਤਾ ਨਹੀਂ ਕਿਹੜਾ ਸੀ।
ਅੱਛਾ, ਸਰਕਾਰੂ ਸੀਮਨ ਸੀਗਾ ਜੀ, ਪਤਾ ਨਹੀਂ ਕਿਹੜਾ ਲੱਗਿਆ ਸੀਗਾ ਬਾਈ ਜੀਆਂ ਦੇ। ਐਵੇਂ ਗੱਪ ਝੂਠ ਮਾਰਨ ਦਾ ਫਾਇਦਾ ਕੋਈ ਨਹੀਂ ਜੀ। ਤੇ ਬਾਈ ਜੀ, ਕੱਟੀ ਕਾਲੀ ਜਾਮਣ ਵਰਗੀ ਆ, ਕੁੰਡੇ ਸਿੰਗ ਦੀ ਆ, ਜਮਾਂ ਨੱਤੀਆਂ ਧਰੀ ਫਿਰਦੀ ਆ, ਪਤਲੀ ਬੂਥ ਦੀ ਆ ਤੇ ਰੰਗਬਾਜ਼ ਕੱਟੀ ਆ, ਕਾਲੀ ਸ਼ਾਹ ਜੀ। ਤੋਰ ਚਾਲ ਬਾਈ ਜੀ ਇਹਦੀ ਚੈੱਕ ਕਰਾ ਦਿੰਦੇ ਤੁਹਾਨੂੰ। ਬਾਈ ਜੀ, ਤੋਰ ਕੇ ਵਿਖਾ ਸਕਦੇ ਆ? ਜਸਵਿੰਦਰ, ਤੋਰ ਬਾਈ। ਆ ਬਾਈ ਜੀ, ਤੋਰ ਚਾਲ ਤੁਹਾਨੂੰ ਇਹਦੀ ਕਰਮਾਂ ਵਾਲੀ ਦੀ ਚੈੱਕ ਕਰਾਉਣੇ ਆ। ਤਸੱਲੀ ਪਰਖ ਵੀਰ ਜੀ ਤੁਸੀਂ ਆਪ ਕਰਨੀ ਆ। ਕੱਟੀ ਸੋਹਣੀ ਸੁਨੱਖੀ ਵੀਰ ਮੇਰਿਓ ਬਹੁਤ ਆ। ਵੇਖੋ, ਕਾਲੀ ਸੋਹਣੀ ਕੁੰਡੀ, ਕਾਲੀ ਅੱਖ ਦੀ ਆ। ਤੋਰਾ ਚੈੱਕ ਕਰੋ ਜੀ। ਜਵਾਨੀ ਹੈ ਜੀ, ਅਸਰ ਭੱਜਣਾ ਨੱਸਣਾ ਤਾਂ ਇਹਨੇ ਹੈਗਾ ਜੀ। ਇਹ ਉਮਰ ਹੀ ਇਹੋ ਜਿਹੀ ਹੁੰਦੀ ਹੈ ਜੀ। ਵੇਖੋ ਜੀ, ਲੈ ਆਓ ਬਾਈ ਜੀ। ਆ ਵੇਖੋ ਜੀ ਬਾਈ ਜੀ, ਤੋਰ ਚਾਲ ਚੈੱਕ ਕਰੋ ਜੀ।
ਥਣ ਥੁਣ ਵਿਖਾ ਦੇ।
ਆ ਬਾਈ ਜੀ, ਥਣ ਲੇਵਾ ਨੇੜ ਤੋਂ ਬਾਈ ਜੀ ਤੁਹਾਨੂੰ ਚੈੱਕ ਕਰਾਉਣੇ ਆ ਬਾਈ ਜੀ। ਤਸੱਲੀ ਪਰਖ ਕਰੋ ਵੀਰ ਜੀ। ਚਾਰ ਹੀ ਥਣ ਆ ਬਾਈ ਜੀ, ਮੋਟਾ ਮੋਟਾ ਥਣ ਆ ਜੀ, ਪੂਰੇ ਗੈਪ ਚ ਆ ਜੀ। ਤੇ ਫੇਸ ਕੁਆਲਿਟੀ ਚੈੱਕ ਕਰੋ ਜੀ। ਸਿੰਗੀ ਕਰਮਾਂ ਵਾਲੀ ਨੂੰ ਬਹੁਤ ਸੋਹਣੀ ਆ ਜੀ। ਖੀਰੀ ਕੱਟੀ ਆ, ਪਤਲੀ ਬੂਥੀ ਦੀ ਆ ਜੀ, ਅੱਖ ਕਾਲੀ ਆ ਜੀ, ਰੰਗ ਜਾਮਣ ਵਰਗਾ ਕਾਲਾ ਜੀ। ਜੇ ਕੋਈ ਵੀਰ ਸਾਂਭ ਸੰਭਾਲ ਵਾਲਾ ਲੈ ਜੇ ਜੀ ਤੇ ਹੋਰ 6 ਮਹੀਨਿਆਂ ਨੂੰ ਕੱਟੀ ਬਣਨ ਦੇ ਆਰੇ ਆ ਜੀ ਬਾਈ ਜੀ। ਤੇ ਬਾਈ ਜੀ, ਜਾਇਜ਼ ਡਿਮਾਂਡ ਕੀ ਹੈ ਜੀ ਇਹਦੀ?
ਜਾਇਜ਼ ਹੀ ਹੈ ਜੀ, ਮਾਣ ਤਾਨ ਕਰ ਦਿਆਂਗੇ।
ਜਾਇਜ਼ 27,000 ਰੁਪਇਆ ਜੀ?
ਹਾਂਜੀ।
27 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ ਜੀ?
ਮਾਣ ਤਾਨ ਕਰ।
ਚਲੋ ਬਾਈ ਜੀ ਦਾ ਆਂਹਦੇ ਮਾਣ ਤਾਨ ਹੋ ਜਾਊਗਾ ਜੀ। ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਆ?
ਮੇਰਾ ਨੰਬਰ 9464636573।
ਬਾਈ ਜੀ ਦਾ ਮੋਬਾਈਲ ਨੰਬਰ 9464636573 ਆ ਜੀ। ਇਹ ਨੰਬਰ ਸਕਰੀਨ ਦੇ ਉੱਤੇ ਚੱਲਦਾ ਰਹੂਗਾ, ਇਹ ਤੇ ਬਾਈ ਜੀ ਸੰਪਰਕ ਕਰੋ ਜੇ ਕਿਸੇ ਵੀਰ ਨੂੰ ਕੱਟੀ ਪਸੰਦ ਆਵੇ ਤਾਂ ਜੀ ਬਾਈ ਜੀ। ਤੇ ਵੀਡੀਓ ਸੋਹਣੀ ਲੱਗੇ ਬਾਈ ਆਪਣੀ, ਸ਼ੇਅਰ ਤੇ ਲਾਈਕ ਮੇਰੇ ਬਾਈ ਜਰੂਰ ਕਰਿਓ। ਧੰਨਵਾਦ ਬਾਈ ਜੀ ਵੀਡੀਓ ਵੇਖਣ ਲਈ।